ਤੇ ਆਹ ਦੇਖੋ ਮੇਰੀ ਗੰਦੀ ਔਲਾਦ ਕੀ ਕਰ ਰਹੀ ਆ, ਮੇਰੇ ਹੀ ਪੈਰ ਖਵਾ ਰਹੀ ਆ ਕੁੱਤੇ ਨੂੰ।
ਕਿਉਂ ਕਾਕਾ?
Doggy. Doggy. Doggy Doggy. Doggy
ਹੋ ਹੈਲੋ, ਤੇਰੇ ਨਾਲੋਂ ਵੱਧ ਵਫਾਦਾਰ ਤਾਂ ਆਹ ਵਾ, ਉਹ ਮੇਰੇ ਪੈਰ ਨਹੀਂ ਖਾ ਰਿਹਾ, ਤੂੰ ਉਹਨੂੰ ਪੈਰ ਖਵਾਉਣ ਲੱਗਿਆ ਹੋਇਆ ਮੇਰੇ। ਚੱਪਲ ਕੱਢ ਮੇਰੇ। ਗੁੱਡ ਮਾਰਨਿੰਗ ਜੀ, ਅੱਜ ਹੈ ਉਨੱਤੀ ਦਸੰਬਰ ਤੇ daily vlog ਡੇ ਇੱਕ ਸੌ ਇਕੱਤੀ। ਤੇ ਜੀ ਅੱਜ ਸਵੇਰ ਹੋਈ ਆਪਣੀ ਮੇਰੇ ਨਾਨਕੇ ਪਿੰਡ ਧਨੌਲੇ, ਔਰ ਰਾਤ ਆਉਣਾ ਪੈ ਗਿਆ ਸੀਗਾ ਕਿਉਂਕਿ ਰਾਤ ਹੀ ਗੁੜਗਾਉਂ ਤੋਂ ਆਏ ਸੀਗੇ ਸੰਗਰੂਰ, ਤਾਂ ਬਸ ਨਾਲ ਦੀ ਨਾਲ ਸਾਨੂੰ ਧਨੌਲੇ ਆਉਣਾ ਪਿਆ ਕਿਉਂਕਿ ਨਾਨੀ ਬਿਮਾਰ ਹੋ ਗਏ ਸੀਗੇ ਕਾਫੀ ਤੇ ਉਹਨਾਂ ਨੂੰ ਸ਼ਾਇਦ ਠੰਡ ਲੱਗ ਗਈ ਸੀਗੀ। ਤਾਂ ਮਾਮਾ ਜੀ ਇਕੱਲੇ ਸੀਗੇ, ਮਾਮੀ ਤੇ ਜੋਤ ਗਏ ਹੋਏ ਨੇ, ਤਾਂ ਮਾਮਾ ਜੀ ਨੇ ਫਿਰ ਬੁਲਾਇਆ, ਕਹਿੰਦੇ ਆਓ। ਫਿਰ ਮੈਂ ਘੁੱਗੜ ਤੇ ਹੈਵਨ ਆਏ ਰਾਤੋਂ ਰਾਤ ਹੀ। ਤੇ ਅੱਜ ਸਵੇਰ ਹੁਣ ਆਪਣੇ ਨਾਨਕੇ ਆ। ਤੇ ਅੱਜ ਤੁਹਾਨੂੰ ਦਿਖਾਉਣਾ ਇੱਕ ਚੀਜ਼ ਆਹ ਤੇ ਅੱਜ ਸਾਡੀ ਸ਼ਹਿਰਨ ਫਸ ਗਈ। ਅੱਜ ਇਸ ਤੋਂ ਰੋਟੀਆਂ ਬਣਵਾਈਆਂ ਜਾ ਰਹੀਆਂ ਨੇ ਤੇ ਉਹ ਵੀ ਚੁੱਲ੍ਹੇ ਤੇ।
ਮੈਂ ਕਿਹਾ, ਮੈਂ ਖੁਦ ਕਿਹਾ, ਫਸੀ ਨਹੀਂ ਹੈ, ਮੈंने ਖੁਦ ਹੀ ਕਿਹਾ ਬਣਾਓ।
ਬਣਾਓ ਦਾ ਠੀਕ ਹੈ। ਆ ਜਿਹੜਾ ਪਰ ਤੁਸੀਂ ਪੰਗਾ ਲੈ ਲਿਆ ਨਾ, ਇਹਦਾ ਨਾਨੀ ਨਾਲ ਗੁਰਬਖਸ਼ੀ ਨਾਨੀ ਤੁਹਾਡੀ ਹੈਲਪ ਕਰ ਰਹੀ,
ਮੈਂ ਕਿਹਾ ਚੁੱਲ੍ਹਾ ਵਾਲਾ ਉਹ ਤਾਂ ਹੈ ਹੀ, ਮੈਨੂੰ ਪਤਾ ਇਹਦੀ ਆਂਚ ਬਹੁਤ ਜ਼ਿਆਦਾ ਹੈ।
ਨਹੀਂ ਤਾਂ ਅੱਖਾਂ 'ਚ ਫੂਕਾਂ ਮਾਰਦੀ ਮਾਰਦੀ ਨੇ ਹੰਝੂ ਹੀ ਕਢਾਉਣੇ ਸੀ। ਤਾਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ?
ਬੜਾ ਅੱਛਾ, ਮੈਨੂੰ ਅੱਛਾ ਲੱਗਦਾ ਨਵਾਂ ਐਕਸਪੀਰੀਅੰਸ।
ਨਾਨਕੇ ਆ ਕੇ ਮੇਰੇ ਚੁੱਲ੍ਹਿਆਂ ਤੇ ਰੋਟੀਆਂ ਪਕਾਇਆ ਕਰੇਗੀ। ਗੈਸ ਤੇ ਤਾਂ ਬਹੁਤ ਵਾਰ ਬਣਾਈ ਇਹਨਾਂ ਨੇ ਰੋਟੀ, ਆ ਚੁੱਲ੍ਹੇ ਵਾਲਾ ਐਕਸਪੀਰੀਅੰਸ ਪਹਿਲਾਂ। ਚਲੋ ਵੀ ਆਪਾਂ ਵੀ ਖਾਈਏ ਗਰਮ ਗਰਮ ਚੁੱਲ੍ਹੇ ਕੋਲ ਬਹਿ ਕੇ।
ਜੀ ਸੱਚੀ ਮੈਨੂੰ ਦਿਲ
ਇਹ ਆ ਦੇਖੋ ਜੀ ਆਲੂ ਦੇ ਪਰੌਂਠੇ ਗਰਮ ਗਰਮ। ਆ ਜਾ ਖਾਣਾ ਖਾਈਏ। ਉਹ ਸ਼ਰਾਰਤਾਂ ਸੁੱਝ ਰਹੀਆਂ ਨੇ ਇਹਨੂੰ, ਹੋਰ ਕੁਛ ਨਹੀਂ। ਉਹਨੇ ਕਿਹੜੇ ਖਾਣੇ ਖਾਣੇ।
ਕੀ ਕਰਕੇ ਆਇਆ ਹੁਣੀ? ਕੀ ਕਰਕੇ ਆਏ ਹੋ ਤੁਸੀਂ? ਜੈਕ ਨੂੰ ਪਰਾਂਠਾ ਖਵਾ ਕੇ ਆਇਆ, ਦੇਖਿਆ ਮਨਾ। ਆ ਲੈ, ਆ ਲੈ, ਐਂ ਹੀ ਲੈ ਗਿਆ, ਸਾਰੀ ਬੁਰਕੀਆਂ ਉਹਨੂੰ ਖਵਾਇਆ ਆ। ਜੈਕ ਵੀ ਦੀ ਦਿੱਤੀ, ਛੋਟੀ ਛੋਟੀ ਬੁਰਕੀਆਂ ਖਾ ਰਿਹਾ ਉਹ ਦੇਖੋ।
ਮੋਹ।
ਹੋਰ ਨਹੀਂ, ਬਸ ਖਤਮ ਹੋ ਗਿਆ ਬੇਟਾ, ਸਾਰਾ ਪਰਾਂਠਾ ਤਾਂ ਖਵਾਤਾ।
ਹਮ।
ਸੈਡ ਹੋ ਰਹੇ? ਸੈਡ ਹੋ ਗਿਆ ਦੇਖੀ।
ਐਕਟਿੰਗ ਦੇਖੋ ਆਪਣੇ ਜਵਾਕ ਦੀ। ਰੁੱਸ ਗਿਆ ਕਿ ਹੋਰ ਪਰਾਂਠਾ ਨਹੀਂ ਦੇ ਰਹੇ ਜੈਕ ਨੂੰ। ਖਤਮ ਹੋ ਗਿਆ, ਨਹੀਂ ਹੈਗਾ। ਜੈਕ ਕੋਲ ਆਲਰੇਡੀ ਰੋਟੀ ਹੈਗੀ ਹੈ। ਜੈਕ ਕੋਲ ਉਹ ਪਈ ਹੈ ਰੋਟੀ, ਜੋ ਜੈਕ ਨੇ ਆਪਣੀ ਰੋਟੀ ਨਹੀਂ ਖਾਈ। ਖਤਮ ਹੈ।
ਹੂੰ
ਇੱਥੇ ਵੀ ਨਹੀਂ ਹੈਗੀ। ਪਹਿਲਾਂ ਛੋਟੀ ਮੋਟੀ ਬੁਰਕੀ ਚੱਕ ਕੇ ਲੈ ਗਿਆ ਸੀ।
ਐਸੀ
ਇਹ ਪੱਥਰ ਹੈ। ਅੱਛਾ, ਛੋਟਾ,
ਬਹੁਤ ਛੋਟੀ।
ਛੋਟੀ ਛੋਟੀ ਜਿਹੀ ਰੋਟੀ। ਨਾ ਉਹਨੂੰ ਹੱਥ ਨਾ ਲਾ।
ਪਾਣੀ ਚ ਪਾ ਦੀ। ਅਰੇ ਅਰੇ, ਚਲੋ ਚੱਲੀਏ ਜੀ, ਚੱਲੀਏ ਵਾਪਸ। ਨਾਨੀ ਹੁਣ ਠੀਕ ਨੇਗੇ, ਤਾਂ ਹੁਣ ਆਪਾਂ ਚੱਲਦੇ ਆਂ ਵਾਪਸ ਸੰਗਰੂਰ, ਕਿਉਂਕਿ ਕੱਲ੍ਹ ਨੂੰ ਇੱਕ ਜ਼ਰੂਰੀ ਕੰਮ ਆ। ਵੈਸੇ ਤਾਂ ਅੱਜ ਜਾਣਾ ਸੀ ਉਹ ਕੰਮ ਕਰਨ। ਨੀਂਦੀ ਨੀਂਦ ਆ ਰਹੀ ਓਏ ਬਹੁਤ, ਪਰ ਉਹ ਕੱਲ੍ਹ ਨੂੰ ਜਾਣਾ। ਕੱਲ੍ਹ ਤੇ ਮੈਂ ਕਰਤਾ ਸੀ ਪੋਸਟ, ਫਿਰ ਇੱਧਰ ਆਉਣਾ ਪਿਆ ਮੈਨੂੰ। ਤਾਂ ਚਲੋ ਜੀ, ਚੱਲੀਏ ਸੰਗਰੂਰ ਆਪਣੇ। ਜੋਤ ਦਾ ਜਾਣ ਦਾ ਬਹੁਤ ਮਨ ਹੈ, ਪਰ ਮਾਮਾ ਗਾਲਾਂ ਕੱਢਦਾ। ਮਾਮਾ ਹੀ ਗਾਲਾਂ ਕੱਢਦੇ ਨੇ, ਜਾਣ ਨਹੀਂ ਦੇ ਰਹੇ ਇਹਨੂੰ। ਆ ਜਾ, ਦੋ ਦਿਨ ਲੈ- ਦੋ ਦਿਨ ਰਹਿ ਹੁੰਦਾ, ਦੋ ਦਿਨ ਰਹਿ ਕੇ ਆ ਜਾਊਗਾ।
ਉਹ ਵਿਚਾਰੇ ਨੂੰ ਆ ਤਾਂ ਲੈਣ ਦੋ।
ਹੋਰ
ਡੈਡੀ ਮਨਾ ਕਰ।
ਕੋਈ ਨਾ, ਮਾਮੇ ਨੂੰ ਕਹਿ ਦੇ
ਆ ਜਾਣਾ ਸਮਾਨ ਲੈ ਕੇ, ਸਾਡੇ ਕੋਲ ਨਹੀਂ ਆਣਾ ਹੁਣ, ਅਸੀਂ ਵੀ ਨਹੀਂ ਆਉਂਦੇ ਫਿਰ।
ਮੈਂ ਨਹੀਂ ਕਹਿੰਦਾ।
ਆ ਜਾ। ਹੁਣ ਮੈਂ ਵੀ ਆਈ ਆ ਭੱਜਿਆ ਭੱਜਿਆ ਰਾਤ।
ਮੈਂ ਕਿਹਾ ਡੈਡੀ ਮਨਾ ਕਰ ਰਿਹਾ।
ਚਲੋ ਓਕੇ ਯਾਰ, ਬਾਏ।
ਬਾਏ।
ਦੋ ਦਿਨ ਨੂੰ ਆ ਜੀ।
ਦੇਖਾਂਗੇ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਯਾਰ ਅਭੀ
ਜੋਤ ਦਾ ਬਹੁਤ ਮਨ ਸੀ ਯਾਰ, ਪਰ ਉਹ ਮਾਮਾ ਜੀ ਮਾਮ- ਨਾਨੀ ਮੰਮੀ ਕਰਕੇ ਡਰਦੇ ਨੇ ਕਿ ਰਾਤ ਨੂੰ ਜੇ ਲੋੜ ਪੈ ਗਈ। ਮਾਮਾ ਜੀ ਕੱਲ ਵੀ ਤਾਂ ਹੀ ਆਇਆ ਮੈਂ ਸਪੈਸ਼ਲ, ਕਿਉਂਕਿ ਮਾਮਾ ਜੀ ਇਕੱਲੇ ਸੀਗੇ ਤਾਂ ਹੀ। ਤਾਂ ਕਿਉਂ ਹਨਾ, ਤੁਹਾਨੂੰ ਪਤਾ ਹੁਣ ਜੋਤ ਵੱਡਾ ਹੋ ਗਿਆ, ਤਾਂ ਪਿਓ ਨੂੰ ਹੁੰਦਾ ਹੀ ਆ ਸਹਾਰਾ ਹੁੰਦਾ ਪੁੱਤ ਦਾ। ਤਾਂ ਕੋਈ ਨਾ, ਨਾਨੀ ਇੱਕ ਵਾਰ ਥੋੜੇ ਵਧੀਆ ਠੀਕ ਹੋ ਜਾਣ, ਫੇਰ ਉਹ ਆ ਜਾਊਗਾ ਜੋਤ। ਫਿਰ ਮੇਰਾ ਬਹੁਤ ਮਨ ਸੀਗਾ ਕਿ ਚੱਲ ਪਏ ਨਾਲ।
ਹਮ
ਚੱਲ ਕੋਈ ਨਾ, ਤਾਂ ਚੱਲੋ ਜੀ, ਆਪਾਂ ਚੱਲ ਪਏ ਬਸ ਹੁਣ। ਤੇ ਰਾਹ 'ਚ ਮੈਡਮ ਦਾ ਗੋਲਗੱਪੇ ਖਾਣ ਦਾ ਮਨ ਹੈ, ਤਾਂ ਧਨੌਲੇ ਆਇਆ। ਤਾਂ ਜਿਵੇਂ ਮੈਂ ਰਾਏਕੋਟ ਜਾਂਦੇ ਸੀ, ਰਾਏਕੋਟ ਸਪੈਸ਼ਲ ਜਗ੍ਹਾ, ਉਹ ਵੀ ਧਨੌਲੇ ਇੱਕ ਸਪੈਸ਼ਲ ਜਗ੍ਹਾ, ਪਰ ਦੇਖਣਾ ਪਊਗਾ ਕੋਈ ਖੜਿਆ ਵੀ ਹੈਗਾ ਜਾਂ ਨਹੀਂ। ਤਾਂ ਇਹ ਸਸਪੈਂਸ ਹੈ। ਚਲੋ ਚੱਲੀਏ, ਦੇਖਦੇ ਹਾਂ। ਤਾਂ ਬਾਜ਼ਾਰ 'ਚ ਆ ਗਏ ਆਪਾਂ, ਦੇਖਦੇ ਹਾਂ ਹੁਣ ਗੋਲਗੱਪੇ ਵਾਲਾ ਖੜਾ ਜਾਂ ਨਹੀਂ। ਜੇ ਖੜਿਆ ਹੋਇਆ ਤਾਂ ਖਾ ਲਾਂਗੇ, ਨਹੀਂ ਤਾਂ ਮੈਡਮ ਫਿਰ ਆਪਾਂ ਪਿੰਡਾਂ 'ਚ ਹੋ ਕੇ ਆਪਦੇ ਘਰ ਨੂੰ ਜਾਵਾਂਗੇ। ਖੜਾ ਹੈ ਕ੍ਰਿਸ਼ਨਾ ਚਾਟ ਭੰਡਾਰ। ਨਹੀਂ, ਇਹ ਤਾਂ ਬਰਗਰ ਵਾਲਾ ਆ ਗਿਆ। ਕਿੱਧਰ ਗਿਆ? ਹੋ ਗਿਆ, ਉਹ ਖੜਾ, ਉਹ ਖੜਾ ਹੈ ਕ੍ਰਿਸ਼ਨਾ ਚਾਟ ਭੰਡਾਰ।
ਕ੍ਰਿਸ਼ਨਾ।
ਇਹ ਅੰਕਲ ਫੇਮਸ ਕਰ ਦੇਣਾ ਆਪਾਂ ਨੂੰ ਜਦੋਂ ਆਪਾਂ ਫੇਮਸ ਹੋ ਗਏ।
ਜਿਵੇਂ ਕਹਿੰਦੇ ਸੀ ਵਿਰਾਟ ਕੋਹਲੀ ਜਦੋਂ ਆਉਂਦਾ ਇੱਥੇ ਖਾ ਕੇ ਜਾਂਦਾ, ਫਿਰ ਹੁਣ ਸਾਡਾ ਵੀ ਜਦ ਵੀ ਸੋਮਲ ਫੈਮਿਲੀ ਤੋਂ ਕੋਈ ਆਉਂਦਾ ਨਾ ਤੇ ਜ਼ਰੂਰ ਖਾ ਕੇ ਜਾਂਦਾ ਹੈ। ਹਾਂਜੀ।
ਗੋਲਗੱਪੇ। ਹਾਂ, ਇਹ ਆਪਾਂ ਆਪਣੀ ਫੇਵਰੇਟ ਥਾਂ ਆ ਧਨੌਲੇ ਦੇ ਵਿੱਚ ਗੋਲਗੱਪੇ ਦੀ। ਹੈ ਕੀ
ਮੈਂ ਕਿਹਾ ਸੁੱਕੇ ਵਾਲੀ ਪਲੇਟ ਹੈ।
ਰੱਜੇ ਗਏ ਸੀ?
ਇਹ ਸੁੱਕੇ ਵਾਲੇ ਬਹੁਤ ਟੇਸਟੀ ਲੱਗੇ ਮੈਨੂੰ।
ਓ ਯਾਰ, ਕੀ ਹੋ ਗਿਆ ਤੈਨੂੰ?
ਕੀ ਲੈਣਾ?
ਇਹ ਗਲਤ ਜਗ੍ਹਾ ਖੜਾ, ਪਤਾ ਤੁਹਾਨੂੰ ਮੇਰੇ ਪਿੱਛੇ ਦਿਖਦਾ ਹੋਊਗਾ ਉਹਦੇ ਟਰੈਕਟਰ ਟਰੱਕ ਦਿਖ ਰਿਹਾ ਲੱਕੜ ਦੇ, ਇਹਨੇ ਦੇਖ ਲਏ ਤੇ ਹੁਣ ਤੰਗ ਕਰ ਰਿਹਾ ਸਾਨੂੰ।
ਚਲ ਚੱਲੀਏ, ਨਹੀਂ ਰਹਿਣ ਦੋ।
ਦੇਖੋ,
ਚਲੋ ਚਲੋ ਬਸ ਚਲੋ।
ਸਾਡਾ ਬਜਟ ਸਾਡੇ ਗੁੜਗਾਉਂ ਟ੍ਰਿਪ ਤੇ ਲੱਗ ਚੁੱਕਿਆ ਸਾਰਾ। ਅਭੀ ਹਮ ਤੁਹਾਰੀ ਜਿੱਦ ਨਹੀਂ ਪੁਗਾ ਸਕਦੇ।
ਇਹ ਨਹੀਂ ਯਾਰ, ਇਹ ਤਾਂ ਬਹੁਤ ਇੱਜ਼ਤ ਕਰਦਾ ਹੈ, ਤੂੰ ਨਾ ਇੱਜ਼ਤ ਪੁਗਾਈ ਜਾਂਦੀ ਚੱਲ।
ਬੜੀ ਜਿੱਦ ਕਰਦਾ ਯਾਰ। ਤੇ ਉਹਦੀ ਮੰਮੀ ਦੀ ਇੱਛਾ ਅੱਧੀ ਰਹਿਣ ਤੀ ਯਾਰ। ਮੈਂ ਉਹਦੀ ਘੁੱਗੜ ਦੀ ਕੋਈ ਇੱਛਾ ਅਧੂਰੀ ਰਹਿਣ ਨਹੀਂ ਦੇਣੀ ਨਾ ਮੈਂ ਦਿੰਨਾ। ਹੁਣ ਵੀ ਉਹਦਾ ਖਾਣ ਦਾ ਮਨ ਸੀਗਾ ਭਰੇ ਗੋਲਗੱਪੇ, ਤਾਂ ਉਹ ਵੀ ਲੈ ਕੇ ਚੱਲ। ਬਹੁਤ ਪਿਆਰੀ ਹੈ ਯਾਰ, ਇੰਨੀਆਂ ਵੱਡੀਆਂ ਤਾਂ ਇੱਛਾਵਾਂ ਰੱਖਦੀ ਵੀ ਨਹੀਂ। ਤਾਂ ਆਪਣੇ ਹੁੰਦੇ ਹੋਏ ਆਪਣੀ ਘੋਗੜ ਐ ਰਹਿ ਜੇ, ਕੀ ਫਾਇਦਾ।
Thank you.
ਮੇਰੇ ਰਹਿੰਦੇ ਤੁਹਾਡੀ ਕੋਈ ਇੱਛਾ ਅਧੂਰੀ ਨਹੀਂ ਰਹਿਣੀ ਚਾਹੀਦੀ। ਪੂਰੀ ਪੂਰੀ ਮਿਹਨਤ ਚੱਲ ਰਹੀ ਹੈ, ਤੁਹਾਡੀ ਬਾਹਰਲੇ ਮੁਲਕ ਵਾਲੀ ਇੱਛਾ ਵੀ ਪੂਰੀ ਕਰੂੰਗਾ ਘੁੰਮਣ ਵਾਲੀ।
ਬਹੁਤ ਟੇਸਟੀ ਹੈ, ਬਹੁਤ ਟੇਸਟੀ ਹੈ। ਹਮ।
ਪਤਾ ਕਿਆ ਹੈ, ਪਾਣੀ ਵਾਲੇ ਗੋਲਗੱਪੇ ਗੁੱਡ ਹੈ, ਸਵਾਦ ਹੈ, ਪਰ ਨਾ ਕਦੇ ਗੋਲਗੱਪੇ ਵਾਲੇ ਤੋਂ ਭਰਵੇਂ ਗੋਲਗੱਪੇ ਖਾ ਕੇ ਦੇਖਿਓ, ਤੁਹਾਨੂੰ ਪਿਆਰ ਹੋ ਜਾਊ ਬਾਈ। ਕ- ਗੋਲਗੱਪੇ ਉਹਨਾਂ 'ਚ ਇਕੱਲੇ ਆਲੂ, ਹਰੀ ਮ- ਹਨਾ ਚਟਣੀ, ਫਿਰ ਆਲੂ ਦੀ ਲੇਅਰ, ਉੱਪਰ ਪਿਆਜ਼ ਵਗੈਰਾ ਜੋ ਉਹਨਾਂ ਕੋਲ ਹੈਗੇ ਆ ਉਹ।
ਇਹ ਫੀਡਿੰਗ ਹੈ, ਫੀਡਿੰਗ ਹੈ ਇਹ।
ਰੈਕ ਰੈਕ ਹਾਂ, ਰੈਕੋਰਡ ਕਰਨੀ ਦਾ ਉੱਤੇ ਉਹ ਭੁਜੀਆ ਭਾਜੀਆ ਬਹੁਤ ਕੁਝ ਪਾ ਕੇ ਦਿੰਦੇ ਨੇ ਯਾਰ, ਸਵਾਦ ਹੈ ਐਂਡ ਐਂਡ ਵਾਹ।
ਹਮ।
ਤੁਸੀਂ ਦਹੀਂ ਵਾਲੇ ਗੋਲਗੱਪੇ ਭੁੱਲ ਜਾਓਗੇ ਯਾਰ, ਇੰਨੀ ਗਰੰਟੀ ਆ ਆਹ ਖਾ ਕੇ।
ਹਾਂ, ਮੈਂ ਇਹ ਪ੍ਰੈਗਨੈਂਸੀ ਚ ਖਾਣਾ ਸ਼ੁਰੂ ਕੀਤਾ ਸੀ। ਪ੍ਰੈਗਨੈਂਸੀ ਦੇ ਵਿੱਚ ਮੇਰਾ ਪਾਣੀ ਵਾਲੇ ਖਾਣ ਨੂੰ ਘੱਟ ਜੀ ਕਰਦਾ ਸੀ, ਆਹ ਵਾਲੇ ਵੱਧ ਕਰਦਾ ਸੀ।
ਅਸੀਂ ਖਾਂਦੇ ਹੁੰਦੇ ਸੀ, ਮੈਂ ਤੇ ਬਬਲ, ਅਸੀਂ ਰਾਏਕੋਟ ਤੋਂ ਸ਼ੁਰੂ ਕਰਿਆ, ਰਾਏਕੋਟ ਹੀ ਮਿਲਦੇ ਸੀ।
ਹਮ।
ਤੇ ਅੰਕਲ ਵੀ ਉੱਧਰਲੇ ਹੀ ਨੇਗੇ, ਮੁ- ਮੁੱਲਾਪੁਰ ਵੀ ਲਾ ਕੇ ਆਏ ਨੇਗੇ ਰੇਹੜੀ, ਤਾਂ ਕਰਕੇ ਇਹਨਾਂ ਨੂੰ ਪਤਾ ਰਾਏਕੋਟ ਤੋਂ ਖਾਂਦੇ ਉਹਦਾ ਇਹੋ ਜਿਹੀ ਫੀਲਿੰਗ ਆ। ਪਾਣੀ ਵਾਲੇ ਮੈਨੂੰ ਘੱਟ ਪਸੰਦ ਨੇ, ਆਹ ਵਾਲੇ ਆਲੂ ਵਾਲੇ ਬਹੁਤ ਪਸੰਦ ਲੱਗਦੇ।
ਤਾਂ ਖਾਲੀ ਪਲੇਟ ਅੰਕਲ ਨੂੰ ਦੇਈਏ ਤੇ ਪੈਸੇ ਦੀ ਗੱਲਬਾਤ ਹੈ ਅੰਕਲ ਜਾਗਦੀ ਦਾ ਆਹ ਗੋਲ ਪਏ ਦਾ। ਤੇ ਜਦੋਂ ਵੀ ਤੁਸੀਂ ਧਨੌਲੇ ਆਓ ਨਾ ਯਾਰ, ਜ਼ਰੂਰ ਖਾ ਕੇ ਜਾਓ ਕ੍ਰਿਸ਼ਨਾ ਚਾਟ ਭੰਡਾਰ। ਅੰਕਲ ਦੇ ਹੱਥ 'ਚ ਜਾਦੂ ਹੈ, ਪਾਣੀ ਵਾਲੇ ਗੋਲਗੱਪੇ ਬਹੁਤ ਸਵਾਦ ਨੇ। ਤੇ ਆਹ ਮੇਰੀ ਰੈਕਮੈਂਡੇਸ਼ਨ ਤੇ ਆਹ ਭਰਵੇਂ ਗੋਲਗੱਪੇ ਵੀ ਖਾ ਕੇ ਜਾਇਓ, ਬਹੁਤ ਜ਼ਿਆਦਾ ਤੁਹਾਨੂੰ ਬਹੁਤ ਜ਼ਿਆਦਾ ਸਵਾਦ ਲੱਗਣਗੇ। ਆਗੇ ਬਾਕੀ ਨਾਮ ਲੈ ਦਿਓ, ਇਹ ਜਿਹੜਾ ਬਲੌਗ ਬਣਾਉਂਦੇ ਹੁੰਦੇ ਨੇ ਵੀਰੇ ਹੁਣੀ, ਤੁਹਾਡੇ ਤੋਂ ਖਾ ਕੇ ਜਾਂਦੇ ਹੁੰਦੇ ਨੇ ਸੰਗਰੂਰ ਤੋਂ, ਤੁਹਾਨੂੰ ਪਛਾਣ ਲੈਣਗੇ। ਆ ਕੇ ਜ਼ਰੂਰ ਖਾ ਕੇ ਜਾਇਓ। ਐਕਚੁਅਲੀ ਦੀਪਕ ਢਾਬੇ ਰੁਕਿਆ ਸੀਗਾ ਉਰੇ, ਆਪਣੇ ਫਰੈਂਡ ਦਾ ਮੁੰਡਾ ਬਹੁਤ ਪਿਆਰਾ ਵੀਰੇ ਨਾਲ ਵੀ, ਵੀਰੇ ਤੋਂ ਬੁੱਕਸ ਲੈ ਕੇ ਜਾਂਦਾ ਹੁੰਦਾ, ਬੁੱਕ ਸਟਾਲ ਲੱਗਦੀ ਆ ਉਰੇ, ਚੌਵੀ ਘੰਟੇ ਲੱਗੀ ਹੁੰਦੀ ਆ ਉਰੇ ਦੀਪਕ ਢਾਬੇ ਤੇ।
ਗੱਡੀ ਰੌਲਾ ਪਾਓ।
ਤੇ ਐਕਚੁਅਲੀ ਮੈਂ ਪੜ੍ਹਨਾ ਚਾਹੁੰਦਾ ਮੈਂ ਇੱਕ ਬੁੱਕ ਹੈ ਚਾਲੀ ਦਿਨ, ਤੇ ਉਹ ਵੀਰੇ ਨੂੰ ਮੈਂ ਕਿਹਾ ਸੀਗਾ, ਮੈਂ ਜਦੋਂ ਵੀ ਉਹ ਲੰਘਦਾ ਵੀਰੇ ਨੂੰ ਕਹਿੰਦਾ ਕਿ ਮੰਗਾ ਦਿਓ, ਉਹ ਆ ਜਾਂਦੀ ਆ, ਜਦੋਂ ਆ ਜਾਂਦੀ ਆ ਉਦੋਂ ਮੈਂ ਨਹੀਂ ਉਰੇ ਗੇੜਾ ਮਾਰਦਾ, ਉਹ ਵੀਰਾ ਕਹਿੰਦਾ ਫੇਰ ਮੁੱਕ ਗਈ ਵੀਰੇ ਆਈ ਸੀਗੀ। ਤਾਂ ਯਾਰ ਬਸ ਉਹੀ ਲੈਣ ਆਇਆ ਸੀ ਕਿ ਜੇ ਮਿਲ ਜੇ, ਮੈਂ ਪੜ੍ਹ ਕੇ ਦੇਖਣਾ ਉਹ ਚ ਹੈਗਾ ਕੀ ਆ ਬੁੱਕ 'ਚ।
ਉਹ ਚਾਹੇ ਚਾਲੀ ਦਿਨ।
ਰਾਤ ਹਨੇਰਾ ਹੋ ਗਿਆ ਬਹੁਤ, ਮੈਂ ਪ੍ਰੀਤ ਕੋਲ ਗਿਆ ਹੋਇਆ ਸੀਗਾ, ਹੁਣੇ ਮੁੜ ਕੇ ਆਇਆ। ਤੇ ਕੱਲ੍ਹ ਨੂੰ ਇੱਕ ਸਰਪ੍ਰਾਈਜ਼ ਹੈ, ਵੈਸੇ ਹੈ ਤਾਂ ਪ੍ਰੀਤ ਹੋਣਾ ਵੱਲੋਂ, ਬਟ ਪ੍ਰੀਤ ਮੇਰਾ ਹੀ ਹੈ, ਤਾਂ ਸਾਡੇ ਪਰਿਵਾਰ ਵੱਲੋਂ ਇੱਕ ਸਰਪ੍ਰਾਈਜ਼ ਕੱਲ੍ਹ ਦੇ ਬਲੌਗ 'ਚ ਦਿਖਾਵਾਂਗੇ। ਤੇ ਅੱਜ ਦਾ ਬਲੌਗ ਆਪਾਂ ਉਰੀ ਐਂਡ ਕਰਦੇ ਹਾਂ। ਤਾਂ ਅਗਰ ਬਲੌਗ ਆਇਆ ਪਸੰਦ ਤਾਂ ਕਰਿਓ ਜੀ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰਕੇ ਜਾਇਓ ਸਬਸਕ੍ਰਾਈਬ। ਤਾਂ ਮਿਲਦੇ ਹਾਂ ਕੱਲ੍ਹ ਨੂੰ, ਗੁੱਡ ਨਾਈਟ।